ਹਾਂ ਜੀ, Jadi Buti Rasayan Singh ਵਿੱਚ ਆਪ ਸਾਰੇ ਦੋਸਤ ਮਿੱਤਰਾਂ ਦਾ ਸਵਾਗਤ ਹੈ ਜੀ। ਅੱਜ ਆਪਣੀ ਜਿਹੜੀ ਜਾਣਕਾਰੀ ਹੈ ਜੀ, ਉਹ ਅਰਕ ਲਾਜਵੰਤੀ ਦੇ ਹਵਾਲੇ ਤੋਂ ਜਾਣਕਾਰੀ ਹੈ ਜੀ। ਇਹ ਜਿਹੜੀ ਲਾਜਵੰਤੀ ਹੈ ਜੀ, ਇਹਨੂੰ ਕਈ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ। ਪਹਿਲਾ ਨਾਮ ਹੈ ਜੀ ਇਹਦਾ ਲਾਜਵੰਤੀ, ਦੂਜਾ ਨਾਮ ਹੈ ਸ਼ੂਈ ਮੁਈ ਔਰ ਤੀਜਾ ਨਾਮ ਹੈ ਇਹਦਾ ਜਿਹੜਾ ਸ਼ਰਮੀਲੀ ਬੂਟੀ ਵੀ ਇਹਨੂੰ ਕਹੇ ਜਾਂਦੇ ਨੇ। ਜਦੋਂ ਇਹਨੂੰ ਕੋਈ ਹੱਥ ਲਾਉਂਦਾ ਹੈ ਇਸ ਬੂਟੀ ਨੂੰ, ਤਾਂ ਇਹ ਸੰਗ ਕੇ ਇਕੱਠੀ ਹੋ ਜਾਂਦੀ ਹੈ, ਸੁੰਗੜ ਜਾਂਦੀ ਹੈ ਬੂਟੀ, ਆਪਣੇ ਪੱਤਿਆਂ ਨੂੰ ਇੱਕਦਮ ਸਮੇਟ ਲੈਂਦੀ ਹੈ ਜੀ। ਇਹਨੂੰ ਸ਼ੂਈ ਮੂਈ ਕਹਿੰਦੇ ਨੇ, ਸ਼ਰਮੀਲੀ ਬੂਟੀ ਕਹਿੰਦੇ ਨੇ, ਸੰਗਾਊ ਬੂਟੀ ਕਹਿੰਦੇ ਨੇ ਤੇ ਵਾਸਤਵਿਕ ਇਹਦਾ ਨਾਮ ਹੈ ਜਿਹੜਾ ਜੀ, ਉਹ ਹੈ ਲਾਜਵੰਤੀ। ਠੀਕ ਹੈ ਜੀ। ਇਹਨੂੰ ਟੱਚ ਕਰਨ ਦੇ ਸਾਰ ਇਹ ਪੂਰੀ ਇਕੱਠੀ ਹੋ ਜਾਂਦੀ ਹੈ, ਸੁੰਗੜ ਜਾਂਦੀ ਹੈ ਜੀ ਇੱਕਦਮ ਇਹ ਬੂਟੀ। ਔਰ ਇਹਦਾ ਜਿਹੜਾ ਕੰਮ ਹੈ ਜੀ, ਇਹ ਕੰਮ ਹੈ ਔਰਤਾਂ ਦੇ ਸੰਬੰਧ ਵਿੱਚ ਇਹ ਬੂਟੀ ਜ਼ਿਆਦਾ ਕੰਮ ਕਰਦੀ ਹੈ। ਯੋਨੀ ਨਾਲ ਸੰਬੰਧਿਤ ਰੋਗ ਨੇ ਜੀ ਜਿਹੜੇ, ਉਹ ਇਹਦੇ ਅਰਕ ਪੀਣ ਦੇ ਨਾਲ ਖਤਮ ਹੋ ਜਾਂਦੇ ਨੇ, ਉਹ ਜਿੰਨੇ ਵੀ ਰੋਗ ਹੁੰਦੇ ਨੇ ਯੋਨੀ ਦੇ ਨਾਲ ਸੰਬੰਧਿਤ। ਔਰ ਦੂਜਾ ਕੰਮ ਹੈ ਜੀ ਇਹਦਾ ਰਕਤ ਪਿੱਤ, ਜਿਹਦੇ ਖੂਨ ਦੇ ਵਿੱਚ ਗਰਮੀ ਜ਼ਿਆਦਾ ਵਧੀ ਹੋਵੇ, ਉਹਨੂੰ ਸ਼ਾਂਤ ਕਰਦੀ ਹੈ ਜੀ ਇਹ। ਇਹ ਜਿਹੜੀ ਸੂਈ ਮੂਈ ਦਾ ਅਰਕ ਹੈ ਜੀ, ਇਹ ਸ਼ਾਂਤ ਕਰਦਾ ਜੀ ਇਸ ਨੂੰ। ਜਿਹੜੀ ਖੂਨ ਦੇ ਵਿੱਚ ਪਿੱਤ ਵੱਧ ਜਾਂਦੀ ਹੈ, ਗਰਮੀ ਵੱਧ ਜਾਂਦੀ ਹੈ, ਜਿਹੜੇ ਭਰਾਵਾਂ ਨੂੰ ਹੱਥਾਂ ਪੈਰਾਂ 'ਚ ਪਸੀਨਾ ਆਉਂਦਾ ਜ਼ਿਆਦੇ, ਤੇ ਉਹਨੂੰ ਸ਼ਾਂਤ ਕਰਦਾ ਜੀ ਲਾਜਵੰਤੀ ਦਾ ਜੋ ਅਰਕ ਹੈ ਜੀ। ਠੀਕ ਹੈ ਜੀ। ਇਸ ਹਵਾਲੇ ਤੋਂ ਵੀ ਇਹ ਛੋਟੀ ਜਾਣਕਾਰੀ ਹੈ ਜੀ। ਇਹ ਜਿੰਨੀ ਕੁ ਸਾਡੇ ਕੋਲੇ ਇਸ ਸੰਬੰਧ ਜਾਣਕਾਰੀ ਹੈ ਜੀ, ਓਨਾ ਕੁ ਹੀ ਅਸੀਂ ਦੱਸ ਸਕਦੇ ਹਾਂ ਤੇ ਬਾਕੀ ਕਿਸੇ ਹੋਰ ਵੀਰ ਦਾ ਇਹਦੇ ਪਰ ਜ਼ਿਆਦਾ ਅਨੁਭਵ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਜੋ ਆਪਣੇ Jadi Buti Rasayan Singh channel ਨਾਲ ਹੋਰ ਵੀਰ ਭੈਣ ਭਰਾ ਜਿਹੜੇ ਜੁੜੇ ਨੇ, ਉਹਨਾਂ ਦੀ ਨੌਲੇਜ ਵਿੱਚ ਵੀ ਇਸ ਬੂਟੀ ਦੇ ਪ੍ਰਤੀ ਵਾਧਾ ਹੋਵੇ। ਠੀਕ ਹੈ ਜੀ। ਇਹ ਛੋਟੀ ਜਾਣਕਾਰੀ ਥੀ ਇਹ ਲਾਜਵੰਤੀ ਦੇ ਅਰਕ ਦੇ ਹਵਾਲੇ ਤੋਂ ਜੀ। ਉਮੀਦ ਕਰਦੇ ਹਾਂ ਜੀ ਭਰਾਵਾਂ ਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।